ਜਿਹੜੀ ਇਹ ਮਲੇਰਕੋਟਲਾ ਦੀ ਸਬਜ਼ੀ ਮੰਡੀ ਹੈਗੀ ਆ, Asia ਦੀ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਆ। ਇਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
Asia ਦੀ ਮੰਡੀ ਤਾਂ ਸਭ ਤੋਂ ਬੜੀ ਹੈ ਜੀ। ਬਾਹਰ ਮਾਲ ਜਾਂਦਾ ਹੈ, ਅੰਦਰੋਂ ਵੀ ਮਾਲ ਆਉਂਦਾ ਹੈ। ਮੰਡੀ ਦੀ ਬਸ ਦਿੱਕਤ ਹੈ, ਮੰਡੀ ਦੇ ਵਿੱਚ ਪ੍ਰੋਬਲਮ ਇਹ ਹੈ, ਮੰਡੀ ਦੀ ਜਗ੍ਹਾ ਹੋ ਗਈ ਤੰਗ ਉਰੇ। ਅਸੀਂ ਤਾਂ ਇਹੀ ਕਰ ਰਹੇ ਹਾਂ ਵੀ ਮੰਡੀ ਇਹ ਦਾਣਾ ਮੰਡੀ ਬਾਹਰ ਚਲੀ ਜਾਵੇ ਤੇ ਉੱਧਰ ਸ਼ਿਫਟ ਹੋ ਜਾਵੇ, ਜਿਵੇਂ ਫਰੂਟ ਉੱਧਰ ਸ਼ਿਫਟ ਹੋ ਜਾਵੇ, ਆਲੂ ਪਿਆਜ਼ ਉੱਧਰ ਸ਼ਿਫਟ ਹੋ ਜਾਵੇ, ਨਾਲੇ ਵਪਾਰੀਆਂ ਨੂੰ ਦਿੱਕਤ ਪੈਂਦੀ ਆ ਆਉਣ ਜਾਣ। ਉਰੇ ਜੀ ਗਰੀਬ ਲੋਕ ਨੇ ਜ਼ਿਆਦਾ, ਕਿਸੇ ਕੋਲੇ ਪੰਜ ਕਿੱਲੇ ਜ਼ਮੀਨ ਹੈ, ਕਿਸੇ ਕੋਲੇ ਦਸ ਹੈ, ਕਿਸੇ ਕੋਲੇ ਕਿੱਲਾ, ਕਿਸੇ ਕੋਲੇ ਦੋ ਕਿੱਲਾ ਹੈ। ਉਹ ਹਰ ਤਰ੍ਹਾਂ ਦੀ ਸਬਜ਼ੀ ਹਰ ਮੌਸਮ ਨਾਲ ਉਗਾਉਂਦੇ, ਜਿਵੇਂ ਸਬਜ਼ੀ ਖੀਰਾ ਹੋ ਗਿਆ, ਕਰੇਲਾ ਹੋ ਗਿਆ, ਬੰਦ ਗੋਭੀ ਹੋ ਗਈ, ਗਾਜਰ ਹੋ ਗਈ, ਹਰ ਤਰ੍ਹਾਂ ਦੀ ਸਬਜ਼ੀ ਉਗਾਉਂਦੇ ਨੇ ਮੌਸਮ ਦੇ ਹਿਸਾਬ ਨਾਲ।
ਜਿਹੜਾ ਫਰੂਟ ਹੈਗਾ ਸ਼ਹਿਰ ਦੇ ਵਿੱਚ, ਮੈਂ ਦੇਖਿਆ ਫਰੂਟ ਦੀਆਂ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਰੇਹੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਇੱਥੇ। ਵਧੀਆ ਤੇ ਕਹਿੰਦੇ ਤਾਜ਼ਾ ਫਰੂਟ ਮਿਲਦਾ, ਉਹ ਫਰੂਟ ਜਿਹੜਾ ਹੈਗਾ ਉਹ ਕਿੱਥੋਂ ਕਿੱਥੋਂ ਜਿਹੜਾ ਇਸ ਮੰਡੀ ਦੇ ਵਿੱਚ ਸਪਲਾਈ ਹੁੰਦਾ?
ਇਹ ਬਾਹਰਲੀਆਂ ਉਹਦੇ ਚੋਂ ਆਉਂਦਾ ਜੀ, ਗੁਜਰਾਤ ਤੋਂ ਵੀ ਆਉਂਦਾ ਜੀ, ਮਹਾਰਾਸ਼ਟਰ ਤੋਂ ਵੀ ਆਉਂਦਾ, ਬੰਗਲੌਰ ਤੋਂ ਵੀ ਆਉਂਦਾ, ਯੂਪੀ ਤੋਂ ਵੀ ਆਉਂਦਾ ਜੀ, ਹਰ ਸਟੇਟਾਂ ਤੋਂ ਆਉਂਦਾ, ਹਰ ਤਰ੍ਹਾਂ ਦਾ ਮੌਸਮ।
ਸਤਿ ਸ੍ਰੀ ਅਕਾਲ ਜੀ, on air ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚਿਆ ਪੰਜਾਬ ਦੇ ਤੇਈਵੇਂ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ, ਜਿੱਥੇ ਕਿ Asia ਦੀ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਹੈ, ਜਿਹੜਾ ਕਿ ਇਹ ਸ਼ਹਿਰ ਮਲੇਰਕੋਟਲਾ ਸਬਜ਼ੀਆਂ ਦਾ ਗੜ੍ਹ ਹੈ। ਇੱਥੇ ਆਪਸੀ ਭਾਈਚਾਰਕ ਸਾਂਝ ਨਾਲ ਸਰਬ ਧਰਮਾਂ ਦੇ ਸਾਂਝੇ ਲੋਕ ਰਹਿਣ, ਜਿੱਥੇ ਕਿ ਆਪਸੀ ਭਾਈਚਾਰਕ ਸਾਂਝ ਦੇਖਣੀ ਵੀ ਤਾਂ ਅਸੀਂ ਇੱਕ ਮਲੇਰਕੋਟਲਾ ਸ਼ਹਿਰ ਦੀ ਹਾਂਧਾਂ ਨਾਲ ਇਹ ਧਰਤੀ ਜਿਹੜੀ ਹੈਗੀ ਇੱਥੋਂ ਦੀ ਮਿਸਾਲ ਦਿੰਦੇ ਹਾਂ ਵੀ ਜੇ ਕਿਸੇ ਨੇ ਆਪਸੀ ਭਾਈਚਾਰਕ ਸਾਂਝ ਦੇਖਣੀ ਆ ਤਾਂ ਉਹ ਮਲੇਰਕੋਟਲਾ ਸ਼ਹਿਰ ਦੇ ਵਿੱਚ ਆ ਕੇ ਦੇਖਣਾ, ਜਿੱਥੇ ਕਿ ਮਲੇਰਕੋਟਲਾ ਸ਼ਹਿਰ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਹੈ ਸਬਜ਼ੀਆਂ ਵਾਸਤੇ। ਜੇ ਕਹਿ ਲਿਆ ਸਬਜ਼ੀਆਂ ਦਾ ਗੜ੍ਹਾ ਤੇ ਕਿਤੇ ਅਤਕਥਨੀ ਨਹੀਂ ਹੋਵੇਗੀ। ਤੁਹਾਡੀ ਗੱਲ ਕਰਾਵਾਂਗੇ ਇੱਥੋਂ ਦੇ ਵਸਨੀਕਾਂ ਦੇ ਨਾਲ ਜੋ ਕਿ ਇਸ ਧੰਦੇ ਨਾਲ ਜੁੜੇ ਹਨ, ਉਹਨਾਂ ਦੇ ਸੰਬੰਧ ਦੇ ਵਿੱਚ ਕੀ ਕਹਿਣਾ। ਹਾਂ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਮੁਹੰਮਦ ਅਖਤਰ ਜੀ।
ਜਿਹੜੀ ਇਹ ਮਲੇਰਕੋਟਲਾ ਦੀ ਸਬਜ਼ੀ ਮੰਡੀ ਹੈਗੀ ਆ, Asia ਦੀ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਆ। ਇਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
Asia ਦੀ ਮੰਡੀ ਤਾਂ ਸਭ ਤੋਂ ਬੜੀ ਹੈ ਜੀ। ਬਾਹਰ ਮਾਲ ਜਾਂਦਾ ਹੈ, ਅੰਦਰੋਂ ਵੀ ਮਾਲ ਆਉਂਦਾ ਹੈ। ਮੰਡੀ ਦੀ ਬਸ ਦਿੱਕਤ ਹੈ, ਮੰਡੀ ਦੇ ਵਿੱਚ ਪ੍ਰੋਬਲਮ ਇਹ ਹੈ, ਮੰਡੀ ਦੀ ਜਗ੍ਹਾ ਹੋ ਗਈ ਤੰਗ ਉਰੇ। ਵਪਾਰੀਆਂ ਨੂੰ ਵੀ, ਆੜ੍ਹਤੀਆਂ ਨੂੰ ਵੀ, ਜ਼ਿਮੀਂਦਾਰਾਂ ਨੂੰ ਵੀ ਬਹੁਤ ਪ੍ਰੋਬਲਮ ਪੈ ਰਹੀ ਹੈ। ਅਸੀਂ ਤਾਂ ਇਹੀ ਕਰ ਰਹੇ ਹਾਂ ਵੀ ਮੰਡੀ ਇਹ ਦਾਣਾ ਮੰਡੀ ਬਾਹਰ ਚਲੀ ਜਾਵੇ ਤੇ ਉੱਧਰ ਸ਼ਿਫਟ ਹੋ ਜਾਵੇ, ਜਿਵੇਂ ਫਰੂਟ ਉੱਧਰ ਸ਼ਿਫਟ ਹੋ ਜਾਵੇ, ਆਲੂ ਪਿਆਜ਼ ਉੱਧਰ ਸ਼ਿਫਟ ਹੋ ਜਾਵੇ, ਸਬਜ਼ੀ ਨੂੰ ਇੱਧਰ ਜਗ੍ਹਾ ਰਹਿ ਜਾਵੇ, ਨਾਲੇ ਵਪਾਰੀਆਂ ਨੂੰ ਦਿੱਕਤ ਪੈਂਦੀ ਆ ਆਉਣ ਜਾਣ।
ਜਿਵੇਂ ਕਿ ਦੇਖਣ ਦੇ ਵਿੱਚ ਆਇਆ ਵੀ ਜਿਹੜਾ ਮਲੇਰਕੋਟਲਾ ਸ਼ਹਿਰ ਦੇ ਮੁਹੰਮਦਨ ਭਾਈਚਾਰਾ ਹੈਗਾ, ਉਹਨਾਂ ਵੱਲੋਂ ਬਹੁਤ ਘੱਟ ਜ਼ਮੀਨ ਦੇ ਵਿੱਚ ਚੋਖਾ ਮੁਨਾਫਾ ਜਿਹੜਾ ਕਮਾਇਆ ਜਾਂਦਾ। ਮਿਹਨਤ ਵੀ ਬਹੁਤ ਕੀਤੀ ਜਾਂਦੀ ਹੈ, ਪਰਿਵਾਰਾਂ ਸਮੇਤ ਸਵੇਰੇ ਪੰਜ ਵਜੇ ਤੋਂ ਲੈ ਕੇ ਆਪਣੇ ਖੇਤਾਂ ਵਿੱਚ ਚਲੇ ਜਾਂਦੇ ਹਨ। ਕਿਹੜੀ ਕਿਹੜੀ ਸਬਜ਼ੀ ਜਿਹੜੀ ਆਪਣੇ ਸ਼ਹਿਰ ਦੇ ਵਸਨੀਕਾਂ ਵੱਲੋਂ ਉਗਾ ਕੇ ਮੰਡੀ ਦੇ ਵਿੱਚ ਸੇਲ ਕੀਤੀ ਜਾਂਦੀ ਹੈ?
ਉਰੇ ਜੀ ਗਰੀਬ ਲੋਕ ਨੇ ਜ਼ਿਆਦਾ, ਕਿਸੇ ਕੋਲੇ ਪੰਜ ਕਿੱਲੇ ਜ਼ਮੀਨ ਹੈ, ਕਿਸੇ ਕੋਲੇ ਦਸ ਹੈ, ਕਿਸੇ ਕੋਲੇ ਕਿੱਲਾ, ਕਿਸੇ ਕੋਲੇ ਦੋ ਕਿੱਲਾ ਹੈ। ਉਹ ਹਰ ਤਰ੍ਹਾਂ ਦੀ ਸਬਜ਼ੀ ਹਰ ਮੌਸਮ ਨਾਲ ਉਗਾਉਂਦੇ ਨੇ। ਜਿਵੇਂ ਸਬਜ਼ੀ ਖੀਰਾ ਹੋ ਗਿਆ, ਕਰੇਲਾ ਹੋ ਗਿਆ, ਬੰਦ ਗੋਭੀ ਹੋ ਗਈ, ਗਾਜਰ ਹੋ ਗਈ, ਹਰ ਤਰ੍ਹਾਂ ਦੀ ਸਬਜ਼ੀ ਉਗਾਉਂਦੇ ਨੇ ਮੌਸਮ ਦੇ ਹਿਸਾਬ ਨਾਲ।
ਜਿਹੜਾ ਫਰੂਟ ਹੈਗਾ ਸ਼ਹਿਰ ਦੇ ਵਿੱਚ, ਮੈਂ ਦੇਖਿਆ ਫਰੂਟ ਦੀਆਂ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਰੇਹੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ ਫਰੂਟ ਤੇ ਵਧੀਆ ਇਹ ਕਹਿੰਦੇ ਤਾਜ਼ਾ ਫਰੂਟ ਮਿਲਦਾ, ਉਹ ਫਰੂਟ ਜਿਹੜਾ ਹੈਗਾ ਉਹ ਕਿੱਥੋਂ ਕਿੱਥੋਂ ਜਿਹੜਾ ਇਸ ਮੰਡੀ ਦੇ ਵਿੱਚ ਸਪਲਾਈ ਹੁੰਦਾ?
ਇਹ ਬਾਹਰਲੀਆਂ ਉਹਦੇ ਚੋਂ ਆਉਂਦਾ ਜੀ, ਗੁਜਰਾਤ ਤੋਂ ਵੀ ਆਉਂਦਾ ਜੀ, ਮਹਾਰਾਸ਼ਟਰ ਤੋਂ ਵੀ ਆਉਂਦਾ, ਬੰਗਲੌਰ ਤੋਂ ਵੀ ਆਉਂਦਾ, ਯੂਪੀ ਤੋਂ ਵੀ ਆਉਂਦਾ ਜੀ, ਹਰ ਸਟੇਟਾਂ ਤੋਂ ਆਉਂਦਾ, ਹਰ ਤਰ੍ਹਾਂ ਦਾ ਮੌਸਮ।
ਜਿਵੇਂ ਕਿ ਤੁਸੀਂ ਨੇ ਮੰਡੀ ਦੇ ਵਿੱਚ ਘੱਟ ਜਗ੍ਹਾ ਹੋਣ ਦੀ ਗੱਲ ਕੀਤੀ ਹੈ, ਜਗ੍ਹਾ ਦੀ ਤੰਗੀ ਬਾਰੇ ਕਿਹਾ ਵੀ ਜੇਕਰ ਮੰਡੀ ਨੂੰ ਖੁੱਲ੍ਹੀ ਜਗ੍ਹਾ ਦਿੱਤੀ ਜਾਵੇ ਤਾਂ Asia ਦੀ ਹੋਰ ਵੀ ਇਹ ਵੱਡੀਆਂ ਮੰਡੀਆਂ ਦੇ ਵਿੱਚ ਇਸ ਦਾ ਨਾਂ ਆਉਣ ਲੱਗ ਜਾਊਗਾ। ਪਰ ਜੇ ਦੇਖਿਆ ਜਾਵੇ ਸ਼ਹਿਰ ਦਾ ਹਰੇਕ ਸਰਕਾਰ ਦੇ ਵਿੱਚ ਇਸ ਮਨਿਊਟੀ ਦਾ ਮੰਤਰੀ ਹੁੰਦਾ, ਕਿ ਉਹਨਾਂ ਨੇ ਕਦੇ ਇਹ ਉਪਰਾਲਾ ਨਹੀਂ ਕੀਤਾ ਵੀ ਮੰਡੀ ਵਾਸਤੇ ਜਗ੍ਹਾ ਜਿਹੜੀ ਬਾਹਰ ਕਿਤੇ ਕੀਤੀ ਜਾਵੇ?
ਨਹੀਂ ਕੀਤਾ ਇਹਨਾਂ ਨੇ, ਕੋਈ ਮੰਤਰੀਆਂ ਨੇ ਕਰਿਆ ਨਹੀਂ ਜੀ, ਪਿੱਛੇ ਜੇ ਕਰਿਆ ਸੀ, ਫਿਰ ਉਹ ਹੋ ਗਿਆ ਜੀ। ਮਤਲਬ ਹੁਣ ਇਹ ਤੇ ਜ਼ਿਲ੍ਹਾ ਬਣ ਗਿਆ ਜੀ ਮਲੇਰਕੋਟਲਾ, ਉਹਦੇ ਕਰਕੇ ਇੱਥੇ ਦਿੱਕਤ ਆਉਂਦੀ ਹੈ ਸ਼ਹਿਰ ਕਰਕੇ। ਸ਼ਹਿਰ 'ਚ ਬਹੁਤ ਦਿੱਕਤ ਆਉਂਦੀ ਹੈ ਵਪਾਰੀਆਂ ਨੂੰ ਵੀ, ਜ਼ਿਮੀਂਦਾਰਾਂ ਨੂੰ ਵੀ, ਹਰ ਤਰ੍ਹਾਂ ਆਉਂਦੀ ਹੈ। ਸਵੇਰੇ ਤਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਗੱਡੀਆਂ ਲਾਉਣ ਦੀ।
ਜਿਵੇਂ ਕਿ ਇਹ ਤੇਈਵਾਂ ਜ਼ਿਲ੍ਹਾ ਸਰਕਾਰ ਵੱਲੋਂ ਘੋਸ਼ਿਤ ਕੀਤਾ ਗਿਆ ਹੈ, ਕਾਫੀ ਸਮਾਂ ਹੋ ਗਿਆ, ਹੁਣ ਤਾਂ ਚਲੋ ਆਪਾਂ ਨਵਾਂ ਜ਼ਿਲ੍ਹਾ ਨਹੀਂ ਕਹਿ ਸਕਦੇ, ਕਿ ਉਸ ਮੁਤਾਬਕ ਇਸ ਸ਼ਹਿਰ ਨੂੰ ਜ਼ਿਲ੍ਹੇ ਦਾ ਅਹੁਦਾ ਦੇਣ ਤੋਂ ਬਾਅਦ ਕੋਈ ਤਰੱਕੀ ਸ਼ਹਿਰ ਦੀ ਹੋਈ ਆ ਜਾਂ ਸ਼ਹਿਰ ਦੇ ਲੋਕਾਂ ਦੀ ਹੋਈ ਆ?
ਤਰੱਕੀ ਤਾਂ ਹੋਈ ਹੈ ਜੀ ਸ਼ਹਿਰ 'ਚ, ਹੁਣ ਤਰੱਕੀ ਦਾ ਦੇਖ ਰਹੇ ਹਾਂ, ਅੱਗੇ ਨਾਲੋਂ ਵੱਧ ਤਰੱਕੀ ਹੋਈ ਹੈ। ਸੜਕਾਂ ਵਧੀਆ ਬਣ ਗਈਆਂ ਜੀ, ਹੋਰ ਚੀਜ਼ਾਂ ਯਾਨੀ ਕਿ ਵਧੀਆ ਬਣ ਗਈਆਂ।
ਤੁਹਾਡੀ ਗੱਲ ਕਰਾਵਾਂਗੇ ਹੋਰ ਜਿਹੜੇ ਸ਼ਹਿਰ ਦੇ ਵਪਾਰੀ ਹੈਗੇ ਨੇ, ਇਸ ਧੰਦੇ ਨਾਲ ਜੁੜੇ ਹੋਏ ਨੇ, ਇੱਥੇ ਕੰਮ ਕਰਦੇ ਨੇ ਰਹਿ ਕੇ ਮੰਡੀ ਦੇ ਵਿੱਚ, ਉਹਨਾਂ ਨਾਲ ਤੁਹਾਡੀ ਗੱਲ ਕਰਾਵਾਂਗੇ।
ਆ ਵਾਲਾ ਆ ਲੇਬਰਾਂ ਨਾਲ ਗੱਲ ਕਰੋ ਜੀ।
ਹਾਂ ਸਰ, ਕੀ ਨਾਮ ਜੀ ਆਪਣਾ? ਕੀ ਕਹਿਣਾ ਚਾਹੋਗੇ ਇਸ ਸਹਾਇਕ ਧੰਦੇ ਨਾਲ ਜਿਹੜਾ ਸਬਜ਼ੀ ਦੇ ਧੰਦੇ ਨਾਲ ਜੁੜੇ ਹੋਏ?
ਆ ਲੇਬਰਾਂ ਨਾਲ ਗੱਲ ਕਰੋ ਜੀ।
ਸਬਜ਼ੀ ਸਾਡੀ ਆੜਤ ਹੈ ਜੀ ਆਪਣੀ ਆੜ੍ਹਤੀ। ਅਸੀਂ ਉਰੇ ਸਬਜ਼ੀ ਵੇਚਦੇ ਹਾਂ ਜੀ, ਵਪਾਰੀ ਖਰੀਦਦੇ ਨੇ। ਵਪਾਰੀਆਂ ਨੂੰ ਸਬਜ਼ੀ ਰੱਖਣ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਇੱਥੇ, ਕੋਈ ਨਾ ਦਿੱਤੀ ਹੈ ਜੀ। ਇਹ ਪੁਰਾਣੀ ਮੰਡੀ ਬਣੀ ਹੋਈ ਆ ਪਹਿਲਾਂ ਤੋਂ। ਜਿਹੜੀਆਂ ਹੁਣ ਮੰਡੀਆਂ ਬਣ ਰਹੀਆਂ ਨੇ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਆੜ੍ਹਤੀਆਂ ਨੂੰ ਵੀ, ਵਪਾਰੀਆਂ ਨੂੰ ਵੀ। ਹਰ ਇੱਕ ਚੀਜ਼ ਦੀ ਸਹੂਲਤ ਹੈ ਕਿ ਤੁਹਾਡੇ ਵਾਸਤੇ ਆਹ ਜਗ੍ਹਾ, ਆੜ੍ਹਤੀਆਂ ਵਾਸਤੇ ਆਹ, ਵਪਾਰੀਆਂ ਵਾਸਤੇ ਇੱਧਰ, ਜ਼ਿਮੀਂਦਾਰਾਂ ਵਾਸਤੇ ਇੱਧਰ। ਉਹਨਾਂ ਕਰਕੇ ਇੱਥੇ ਕੋਈ ਜਗ੍ਹਾ ਨਹੀਂ ਹੈਗੀ, ਸਾਰਾ ਰਲ ਮਿਲ ਕੇ ਚੱਲੀ ਜਾਂਦਾ।
ਇਹ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ, ਇਹ ਪਿੰਡਾਂ ਦੇ ਵਿੱਚੋਂ ਕਿਸਾਨ ਵੀ ਟਰਾਲੀਆਂ ਭਰ ਭਰ ਕੇ ਲੈ ਕੇ ਆਉਂਦੇ ਨੇ, ਕਿ ਉਹਨਾਂ ਨੂੰ ਵੀ ਇੱਥੇ ਸ਼ਹਿਰ ਦੇ ਵਿੱਚ ਆਉਣ, ਮੰਡੀ ਦੇ ਵਿੱਚ ਆਉਣ ਵਾਸਤੇ ਦਿੱਕਤ ਆਉਂਦੀ ਆ, ਕਿਉਂਕਿ ਮੰਡੀ ਸ਼ਹਿਰ ਦੇ ਹੁਣ ਆਪਾਂ ਕਹਿੰਦੇ ਤਾਂ ਵਿਚਕਾਰ ਹੀ ਆ ਚੁੱਕੀ ਆ। ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਸਾਰੇ ਪਿੰਡਾਂ ਵਾਲੇ ਜ਼ਿਮੀਂਦਾਰ ਜੀ, ਸ਼ਹਿਰ ਵਾਲੇ ਜ਼ਿਮੀਂਦਾਰ ਇੱਥੇ ਹੀ ਆਉਂਦੇ ਨੇ, ਬਾਹਰਲੇ ਜ਼ਿਮੀਂਦਾਰ ਵੀ ਆਉਂਦੇ ਨੇ ਜੀ। ਉਹਦੇ ਕਰਕੇ ਸਵੇਰੇ ਟਰਾਲੀਆਂ ਤੇ ਗੱਡੀਆਂ ਲੱਗ ਜਾਂਦੀਆਂ ਨੇ, ਉਹਦੇ ਕਰਕੇ ਦਿੱਕਤ ਆਉਂਦੀ ਹੈ ਜੀ।
ਆਈਡੀਆ ਮੁਤਾਬਕ ਤੁਸੀਂ ਆੜ੍ਹਤ ਦਾ ਕੰਮ ਕਰਦੇ ਹੋ, ਮੰਡੀ ਦੀ ਆੜ੍ਹਤ ਦੇ ਵਿੱਚ ਤੁਸੀਂ ਸਬਜ਼ੀ ਖਰੀਦਦੇ ਹੋ, ਕਿੰਨੀ ਕੁ ਸਬਜ਼ੀ ਜਿਹੜੀ ਹਰ ਰੋਜ਼ ਇੱਥੇ ਜਿਹਦਾ ਲੈਣ ਦੇਣ ਕੀਤਾ ਜਾਂਦਾ, ਇਹ ਸ਼ਹਿਰ ਦੇ ਵਿੱਚੋਂ ਕਿੱਥੇ ਕਿੱਥੇ ਜਿਹੜੀ ਸਬਜ਼ੀ ਸਪਲਾਈ ਕੀਤੀ ਜਾਂਦੀ ਹੈ?
ਸਬਜ਼ੀ ਤਾਂ ਜੀ ਜੰਮੂ ਵੀ ਜਾਂਦੀ ਹੈ ਜੀ, ਪਠਾਨਕੋਟ ਵੀ, ਹਰ ਇੱਕ ਜਗ੍ਹਾ ਜਿੱਥੇ ਜਿੱਥੇ ਵੀ ਸਬਜ਼ੀਆਂ ਆਉਂਦੀਆਂ ਨੇ, ਜਾਈ ਜਾਂਦੀਆਂ ਨੇ।
ਕੀ ਤੁਸੀਂ ਮੰਗ ਕਰੋਗੇ ਇਸ ਤੰਗੀ ਨੂੰ ਲੈ ਕੇ ਸਰਕਾਰ ਕੋਲੋਂ, ਜਿਹੜੀ ਸਬਜ਼ੀ ਮੰਡੀ ਦੇ ਵਿੱਚ ਲੈਣ ਦੇਣ ਕਰਨ ਦੀ ਤੰਗੀ ਆ ਰਹੀ ਹੈ ਸਰਕਾਰ ਤੋਂ, ਇਸ ਸਬੰਧ ਦੇ ਵਿੱਚ ਕੀ ਮੰਗ ਕਰੋਗੇ?
ਅਸੀਂ ਮੰਗ ਕਰ ਰਹੇ ਹਾਂ ਕਿ ਦਾਣਾ ਮੰਡੀ ਸਬਜ਼ੀ ਮੰਡੀ ਦਿੱਤੀ ਜਾਵੇ, ਦਾਣਾ ਮੰਡੀ ਬਾਹਰ ਕੱਢੀ ਜਾਵੇ, ਸਬਜ਼ੀ ਮੰਡੀ ਜਗ੍ਹਾ ਖੁੱਲ ਜਾਏਗੀ, ਫਰੂਟ ਉਧਰ ਚਲਾ ਜਾਏਗਾ ਤੇ ਪਿਆਜ਼ ਆਲੂ ਉਧਰ ਚਲਾ ਜਾਏਗਾ ਸਬਜ਼ੀ।
ਬਹੁਤ ਤੰਗੀ ਮਹਿਸੂਸ ਹੋ ਰਹੀ ਹੈ ਇੱਥੋਂ ਦੇ ਲੋਕਲ ਵਪਾਰੀਆਂ ਨੂੰ, ਜਿਹੜੇ ਕਿ ਆਪਣੀਆਂ ਆੜ੍ਹਤੀਆਂ ਦੁਕਾਨਾਂ ਜਿਨ੍ਹਾਂ ਨੇ ਇੱਥੇ ਕੀਤੀਆਂ ਹੋਈਆਂ ਨੇ, ਸਬਜ਼ੀ ਦਾ ਲੈਣ ਦੇਣ ਕਰਦੇ ਨੇ, ਸਬਜ਼ੀ ਇੱਧਰ ਉੱਧਰ ਸਪਲਾਈ ਕਰਦੇ ਨੇ ਖਰੀਦ ਕੇ। ਉਹਨਾਂ ਨੂੰ ਸਭ ਤੋਂ ਵੱਡੀ ਤੰਗੀ ਜੇ ਦੇਖੀ ਜਾਵੇ, ਐਡੀ ਵੱਡੀ ਮੰਡੀ ਹੋਣ ਦੇ ਬਾਵਜੂਦ ਜਿਹੜੀ ਘਾਟ ਮਹਿਸੂਸ ਹੁੰਦੀ ਆ, ਉਹ ਜਗ੍ਹਾ ਦੀ ਘਾਟ ਮਹਿਸੂਸ ਹੁੰਦੀ ਆ। ਉਹਨਾਂ ਦਾ ਕਹਿਣਾ ਕਿ ਇੱਥੇ ਨਜ਼ਦੀਕ ਇੱਕ ਦਾਣਾ ਮੰਡੀ ਆ, ਇੱਕ ਸਬਜ਼ੀ ਮੰਡੀ, ਦੋਨੇ ਇਕੱਠੀਆਂ ਨੇ। ਜੇਕਰ ਉਸ ਦਾਣਾ ਮੰਡੀ ਦੀ ਜਗ੍ਹਾ ਨੂੰ ਇਹਦੇ ਵਿੱਚ ਕਨਵਰਟ ਕੀਤਾ ਜਾਵੇ, ਇਸ ਦਾਣਾ ਮੰਡੀ ਨੂੰ ਬਾਹਰ ਕਿਤੇ ਜਗ੍ਹਾ ਦੇ ਕੇ ਉੱਥੇ ਕਣਕ ਜੋ ਵੀ ਅਸੀਂ ਸਾਡੇ ਕਿਸਾਨ ਲੈ ਕੇ ਆਉਂਦੇ ਉਹਨਾਂ ਦੀ ਖਰੀਦ ਫਰੋਖਤ ਕੀਤੀ ਜਾਵੇ, ਸਿਰਫ ਇੱਥੇ ਇਕੱਲੀ ਸਬਜ਼ੀ ਮੰਡੀ ਜਿਹੜੀ ਹੈਗੀ ਆ ਉਹ ਰੱਖੀ ਜਾਵੇ, ਤਾਂ ਹੋਰ ਵੀ ਜੇ ਕਹਿ ਲਈਏ ਤਾਂ ਮੰਡੀ ਦੇ ਲੈਣ ਦੇਣ ਵਿੱਚ ਵਾਧਾ ਹੋਊਗਾ। ਤੁਹਾਡੀ ਗੱਲ ਕਰਾਵਾਂਗੇ ਹੋਰ ਇੱਥੋਂ ਦੇ ਜਿਹੜੇ ਵਸਨੀਕ ਹਨ, ਇਸ ਧੰਦੇ ਦੇ ਨਾਲ ਸਹਾਇਕ ਧੰਦੇ ਨਾਲ ਜੁੜੇ ਹਨ। ਬ੍ਰਦਰ, ਕੀ ਨਾਮ ਆਪਣਾ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਇਹ ਸਬਜ਼ੀ ਮੰਡੀ ਦੇ ਵਿੱਚ ਆਪਣੇ ਕਿਸਾਨਾਂ ਵੱਲੋਂ ਲਿਆ ਕੇ ਸਬਜ਼ੀਆਂ ਸਪਲਾਈ ਕੀਤੀਆਂ ਜਾਂਦੀਆਂ ਨੇ, ਉਸ ਸੰਬੰਧ ਦੇ ਵਿੱਚ ਕੀ ਕਹਿਣਾ?
ਰਹਿਮਦੀਨ ਜੀ। ਬਹੁਤ ਔਖਾ ਹੋਇਆ ਹੋਇਆ ਜੀ ਇੱਥੇ ਲਵੇ, ਜਾਣੀ ਕਿ ਜ਼ਿਲ੍ਹਾ ਬਣਨ ਕਰਕੇ ਸਭ ਇੱਥੇ ਸਾਰਾ ਕੁਛ ਹੀ, ਜਾਣੀ ਕਿ ਅਫਸਰਸ਼ਾਹੀ ਵੀ ਸਾਰੇ, ਜਾਣੀ ਕਿ ਅਪ- ਦਫ਼ਤਰ ਉਰੇ ਨੇੜੇ ਮੰਡੀ ਦੇ ਹੋ ਗਏ। ਉਹਦੇ ਕਰਕੇ ਮੰਡੀ 'ਚ ਆਉਣ ਵਾਲਿਆਂ ਨੂੰ ਸਾਰਿਆਂ ਨੂੰ ਦਿੱਕਤ ਪੈਂਦੀ ਹੈ ਜੀ। ਕੋਈ ਭਾਈ ਆਪਣਾ ਕਿਸਾਨ ਪਿੰਡਾਂ 'ਚੋਂ ਵੀ ਆਉਂਦੇ ਨੇ, ਉਰੋਂ ਵੀ ਆਉਂਦੇ। ਹਰ ਵਕਤ ਮੰਡੀ ਦੇ ਵਿੱਚ ਭੀੜ ਹੀ ਲੱਗੀ ਰਹਿੰਦੀ ਹੈ, ਕੋਈ ਕਿਸੇ ਪਾਸੇ ਲੰਘਣ ਦਾ ਰਸਤਾ ਨਹੀਂ।
ਕੀ ਤੁਸੀਂ ਜਿਹੜਾ ਇੱਥੇ ਦਿੱਕਤਾਂ ਆਉਂਦੀਆਂ ਨੇਗੀਆਂ ਉਸ ਸੰਬੰਧੀ ਕਦੇ ਆ ਸਰਕਾਰਾਂ ਦੇ, ਲੋਕਲ ਸਰਕਾਰਾਂ ਦੇ ਮੰਤਰੀਆਂ ਨਾਲ, ਕਿਸੇ ਐਮਐਲਏ ਨਾਲ ਰਾਬਤਾ ਕਾਇਮ ਕੀਤਾ ਵੀ ਸਾਡਾ ਜਿਹੜੇ ਮੰਗ ਨੂੰ ਤੁਸੀਂ ਬੂਰ ਚਾੜੋ?
ਜਿਹਦੀ ਵੀ ਸਰਕਾਰ ਆਉਂਦੀ ਆ ਜੀ, ਜਿਹਦੇ ਵੀ ਬੰਦੇ ਹੁੰਦੇ ਨੇ, ਉਹ ਸਾਰੇ ਰਾਬਤਾ ਕਰਦੇ ਨੇ, ਦੱਸਦੇ ਨੇ, ਪਰ ਸੁਣਿਆ ਕਿਸੇ ਦਾ ਨਹੀਂ ਜਾਂਦਾ ਜੀ।
ਕੀ ਕਰ ਜਿਹੜੀ ਤੁਹਾਨੂੰ ਤੰਗੀ ਆ ਰਹੀ ਆ ਸਬਜ਼ੀ ਦੀ, ਮੰਡੀ ਸਭ ਤੋਂ Asia ਦੀ ਵੱਡੀ ਮੰਡੀ ਕਹਾਉਣ ਵਾਲੀ ਸਬਜ਼ੀ ਮੰਡੀ ਇਹ ਹੈਗੀ ਆ, ਕੀ ਕਰਦੇ ਇਸ ਤਰ੍ਹਾਂ ਤੰਗੀਆਂ ਆਉਂਦੀਆਂ ਰਹੀਆਂ, ਕਿ ਤੁਹਾਨੂੰ ਲੱਗਦਾ ਵੀ ਇੱਥੇ ਜਿਹੜਾ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਦੀ ਘਾਟ?
ਇੱਥੇ ਲੜਾਈਆਂ ਹੋਈ ਜਾਂਦੀਆਂ ਨੇ ਜੀ ਜਗ੍ਹਾ ਪਿੱਛੇ, ਜਗ੍ਹਾ ਨਹੀਂ ਹੈਗੀ, ਜਿੱਧਰ ਨੂੰ ਕੋਈ ਜਾਂਦਾ, ਜਿੱਧਰ ਨੂੰ ਠੋਕੀ ਜਾਂਦਾ ਜੀ, ਕੋਈ ਰੇਹੜਾ, ਕੋਈ ਗੱਡੀ, ਕੋਈ ਸਾਈਕਲ ਵਾਲਾ, ਹਰੇਕ ਪਾਸੇ ਲੜਾਈਆਂ ਹੋਈ ਜਾਂਦੀਆਂ ਨੇ ਜਗ੍ਹਾ ਦੀ ਪ੍ਰੋਬਲਮ ਕਰਕੇ।
ਚਲੋ ਆਪਾਂ ਆ ਗਏ।
ਇਹ ਸਨ ਜਿਹੜੇ ਇਸ ਮੰਡੀ ਦੇ ਵਿੱਚ ਆੜ੍ਹਤੀਏ ਭਾਈਚਾਰੇ ਦੇ ਲੋਕ ਨੇ, ਜਿਹੜੇ ਇਸ ਸਹਾਇਕ ਧੰਦੇ ਨਾਲ ਜੁੜੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਸਾਨੂੰ ਸਭ ਤੋਂ ਵੱਡੀ ਜਿਹੜੀ ਘਾਟ ਆ ਰਹੀ ਆ, Asia ਦੀ ਸਭ ਤੋਂ ਵੱਡੀ ਮੰਡੀ ਕਹਾਉਣ ਵਾਲੀ ਸਬਜ਼ੀ ਮੰਡੀ ਹੱਥ ਨਾਲ ਧਰਤੀ ਮਲੇਰਕੋਟਲਾ, ਉੱਥੇ ਸਭ ਤੋਂ ਵੱਡੀ ਘਾਟ ਜਿਹੜੀ ਹੈਗੀ ਆ ਉਹ ਸਾਨੂੰ ਜਗ੍ਹਾ ਦੀ ਆ।
ਚੱਲ ਚੱਲੀਏ।
ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਜਿਹੜੀ Asia ਦੀ ਸਭ ਤੋਂ ਵੱਡੀ ਮੰਡੀ ਕਹਾਉਣ ਵਾਲੀ ਆ, ਇਸ ਨੂੰ ਖੁੱਲ੍ਹੀ ਜਗ੍ਹਾ ਦੇ ਕੇ ਜਿਹੜੀ ਇਸ ਵੱਡੀ ਮੰਡੀ ਦਾ ਜਿਹੜਾ ਹੈਗਾ ਇਸ ਨੂੰ ਸਥਾਨ ਬਰਕਰਾਰ ਰੱਖਿਆ ਜਾਵੇ।
ਕਹਿ ਦੋ ਮਾੜਾ ਜਿਹਾ ਕਿ ਮੰਡੀ ਬਾਹਰੇ ਜਾਵੇ ਇਹ, ਵੀਰਾ ਬਣ ਕੇ ਪਾ ਦੀ ਵਿੱਚ ਕਿ ਮੰਡੀ ਬਾਹਰੇ ਜਾਣੀ ਚਾਹੀਦੀ ਹੈ, ਉਰੇ ਬਹੁਤ ਔਖਾ ਠੋਕ ਦੀ ਮਾੜਾ ਜਿਹਾ ਚੰਗਾ ਇਹ ਬਾਹਰੇ ਜਾਵੇ।
ਮਲੇਰਕੋਟਲਾ ਤੋਂ ਮੇਰੇ ਨਾਲ ਕੈਮਰਾ ਪਰਸਨ ਦੇ ਨਾਲ ਸਰਬਜੀਤ ਸਿੰਘ ਕੋਲਾ, ਤੁਸੀਂ ਜੁੜੋ On Air ਦੇ ਨਾਲ।
ਹਾਂ, ਅਸੀਂ ਬਹੁਤ ਔਖੀਆਂ, ਸਹੁੰ ਰੱਬ ਦੀ ਲੱਗੀ।
ਧੰਨਵਾਦ।
ਹਾਂ।